ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਆ ਗਿਆ ਏ, ਕੋਈ ਉਹਦੇ ਘਰੇ ਗ੍ਰੰਥੀ ਨਾ ਜਾਵੇ, ਕੋਈ ਰਾਗੀ ਨਾ ਜਾਵੇ, ਕੋਈ ਕਥਾਵਾਚਕ ਨਾ ਜਾਵੇ।
ਗੱਲ ਆਣੇ ਆ ਵੀ ਸ਼੍ਰੋਮਣੀ ਕਮੇਟੀ ਜਥੇਦਾਰ ਅਕਾਲ ਤਖਤ ਤੋਂ ਐਲਾਨ ਕਰੇ ਵੀ ਜਿੱਥੇ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ, ਉੱਥੇ ਸੋਧਾ ਲੱਗੇਗਾ।
ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਅਸੀਂ ਅੱਜ ਪਹੁੰਚੇ ਹਾਂ ਫਿਰੋਜ਼ਪੁਰ ਦੇ ਹਾਰਫਕੇ ਦੇ ਬਿਲਕੁਲ ਨਾਲ ਪਿੰਡ ਬੰਡਾਲਾ, ਜਿੱਥੇ ਕਿ ਕੱਲ ਤਕਰੀਬਨ ਦੁਪਹਿਰ 2 ਵਜੇ ਇੱਥੇ ਇਸੇ ਗੁਰਦੁਆਰਾ ਦੇ ਸਾਹਿਬ ਦੇ ਵਿੱਚ, ਜਿੱਥੇ ਕਿ ਇੱਥੇ ਬੇਅਦਬੀ ਹੋ ਗਈ ਸੀ ਗੁਰੂ ਸਾਹਿਬ ਜੀ ਦੀ। ਸੋ ਜਿਹੜੇ ਬੰਦੇ ਨੇ ਬੇਅਦਬੀ ਕੀਤੀ ਸੀਗੀ, ਉਸ ਬੰਦੇ ਨੂੰ ਸੰਗਤਾਂ ਨੇ ਜਦੋਂ ਫੜ ਲਿਆ ਸੀਗਾ ਮੌਕੇ ਤੇ, ਕੁਟਾਪਾ ਚਾੜਿਆ ਤੇ ਪੱਕੇ ਤੌਰ ਤੇ ਸੋਧਾ ਲਾ ਦਿੱਤਾ ਗਿਆ। ਸੋ ਆਓ ਗੱਲਬਾਤ ਕਰਦੇ ਹਾਂ। ਸੋ ਫਿਰੋਜ਼ਪੁਰ ਪਿੰਡ ਬੰਡਾਲਾ ਦੇ ਵਿੱਚ, ਜਿੱਥੇ ਕਿ ਕੱਲ ਗੁਰਦੁਆਰਾ ਸਾਹਿਬ ਦੇ ਵਿੱਚ ਬੇਅਦਬੀ ਕੀਤੀ ਗਈ ਸੀ ਦੁਸ਼ਟ ਪਾਪੀ ਦੇ ਵੱਲੋਂ, ਸੰਗਤਾਂ ਅੱਜ ਇਕੱਠੀਆਂ ਹੋਈਆਂ ਨੇ, ਜਥੇਬੰਦੀਆਂ ਅੱਜ ਇੱਥੇ ਪੂਰੇ ਪੰਜਾਬ ਦੇ ਵਿੱਚੋਂ ਜਥੇਬੰਦੀਆਂ ਪਹੁੰਚੀਆਂ ਨੇ, ਉਸ ਤੇ ਵਿਚਾਰ ਚਰਚਾ ਕੀਤੀ ਗਈ। ਸੋ ਇੱਥੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਵੀ ਪਹੁੰਚੇ ਨੇ, ਸ਼੍ਰੋਮਣੀ ਕਮੇਟੀ ਦੇ ਵਰਕਰ ਵੀ ਪਹੁੰਚੇ ਨੇ। ਸੋ ਗੱਲਬਾਤ ਕਰਦੇ ਹਾਂ, ਸਾਡੇ ਨਾਲ ਸ਼੍ਰੋਮਣੀ ਕਮੇਟੀ ਦੇ ਸਰਦਾਰ ਦਰਸ਼ਨ ਸਿੰਘ ਜੀ ਮੈਂਬਰ ਸਾਹਿਬ ਪਹੁੰਚੇ ਨੇ। ਸੋ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਮੈਂਬਰ ਸਾਹਿਬ ਜੀ, ਜਿਸ ਤਰ੍ਹਾਂ ਲਗਾਤਾਰ ਲੰਬੇ ਸਮੇਂ ਤੋਂ ਬੇਅਦਬੀਆਂ ਦੀਆਂ ਘਟਨਾਵਾਂ ਪੰਜਾਬ ਦੇ ਵਿੱਚ ਤਕਰੀਬਨ 400 450 ਜਿਹੜੀਆਂ ਬੇਅਦਬੀਆਂ ਹੋ ਚੁੱਕੀਆਂ ਨੇ, ਨਾਮ ਕਿਉਂ ਨਹੀਂ ਰੁਕਣ ਦੀਆਂ ਲੈ ਰਹੀਆਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਿੰਡ ਬੰਡਾਲਾ ਚ ਕੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬੇਅਦਬੀ ਹੋਈ ਹੈ ਉਹਦੇ ਸੰਬੰਧ ਵਿੱਚ ਸਾਰੇ ਇਲਾਕੇ ਦੀ ਸੰਗਤ ਇਸ ਸਮੇਂ ਇੱਥੇ ਮੌਜੂਦ ਹੈ, ਬਿਰਾਜਮਾਨ ਹੈ, ਕਿਉਂਕਿ ਜੋ ਇਹ ਮੰਦਭਾਗੀ ਘਟਨਾ ਹੋਈ ਹੈ, ਸਾਰੀ ਸੰਗਤ ਦੇ ਸਾਰੇ ਇਲਾਕੇ ਦੇ ਜੋ ਹਿਰਦੇ ਵਲੂੰਧਰੇ ਗਏ ਨੇ।
ਜੀ,
ਬਹੁਤ ਮੰਦਭਾਗੀ ਘਟਨਾ ਹੈ ਔਰ ਇਹ ਹੋਰ ਵੀ ਮੰਦਭਾਗੀ ਹੈ ਕਿਉਂਕਿ 2015 ਤੋਂ ਲੈ ਕੇ ਇਹ ਜੋ ਬੇਅਦਬੀਆਂ ਦਾ ਸਿਲਸਿਲਾ ਚੱਲ ਰਿਹਾ ਹੈ, ਇਹ ਹਾਲ ਤੱਕ ਰੁਕਣ ਨਹੀਂ ਪਾ ਰਿਹਾ। ਇਹਦੇ ਵਿੱਚ ਜੋ ਅੱਜ ਵਿਚਾਰ ਹੋਈ ਹੈ, ਇਹਦੇ 'ਚ ਇਹ ਵੀ ਸਾਹਮਣੇ ਆ ਰਿਹਾ ਹੈ ਕਿ ਪ੍ਰਸ਼ਾਸਨ ਇਹਦੇ ਬਾਰੇ ਪੂਰਾ ਸੁਚੇਤ ਨਹੀਂ ਹੈਗਾ, ਕਿਉਂਕਿ ਜੋ ਕਾਨੂੰਨ ਹੈ ਜੋ ਬੇਅਦਬੀ ਨੂੰ ਰੋਕਣ ਵਾਸਤੇ, ਉਹ ਵੀ ਇੰਨਾ ਜਿਹੜਾ ਉਹ ਭਾਰੂ ਨਹੀਂ ਹੈਗਾ, ਜੋ ਕਾਬਲ ਨਹੀਂ ਹੈਗਾ ਜੋ ਇਹਨਾਂ ਘਟਨਾਵਾਂ ਨੂੰ ਰੋਕ ਸਕੇ। ਉਸ ਬਾਰੇ ਸਾਰੀ ਸੰਗਤ ਨੇ ਵਿਚਾਰ ਕੀਤੀ ਹੈ ਔਰ ਉਹਦੇ ਬਾਰੇ ਸਾਰਾ ਜੋ ਸੰਗਤ ਦੇ ਵਿਚਾਰ ਨੇ, ਉਹ ਮੇਰੀ ਡਿਊਟੀ ਲਾਈ ਗਈ ਸੰਗਤ ਵੱਲੋਂ ਕਿ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਔਰ ਜਥੇਦਾਰ ਅਕਾਲ ਸਾਹਿਬ ਕੋਲ ਇਹ ਵਿਚਾਰ ਜਾ ਕੇ ਇਹਦਾ ਕੋਈ ਹੱਲ ਪੱਕੇ ਤੌਰ ਤੇ ਜੇ ਇਹਦਾ ਕੀਤਾ ਜਾਵੇ। ਉਹਦੇ ਜੋ ਸੰਗਤ ਦੇ ਵਿਚਾਰ ਨੇ, ਸੁਝਾਅ ਨੇ ਔਰ ਜੋ ਮੇਰੇ ਆਪਣੇ ਮੈਂ ਇੱਥੋਂ ਜੋ ਸਾਰਾ ਜੋ ਜਾਣਕਾਰੀ ਲਈ ਹੈ, ਉਹਦਾ ਸਾਰੀ ਰਿਪੋਰਟ ਜਥੇਦਾਰ ਅਕਾਲ ਤਖਤ ਸਾਹਿਬ ਜੀ ਨੂੰ ਔਰ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੇਵਾਂਗਾ ਔਰ ਉਹਦੇ ਵਾਸਤੇ ਆਪਾਂ ਜੋ ਵਿਚਾਰ ਕਰਕੇ ਜੋ ਇਹਦਾ ਜੋ ਸਿਲਸਿਲਾ ਚੱਲ ਰਿਹਾ ਹੈ, ਬਹੁਤ ਮੰਦਭਾਗਾ ਸਿਲਸਿਲਾ ਹੈ। ਬਹੁਤ ਸਾਲਾਂ ਤੋਂ ਬੇਅਦਬੀਆਂ ਚੱਲ ਰਹੀਆਂ ਨੇ ਔਰ ਕੌਣ ਕਰਵਾ ਰਿਹਾ, ਇਹਦੇ ਪਿੱਛੇ ਕੌਣ ਹੈ, ਇਹਦੀ ਵਜ੍ਹਾ ਕੀ ਹੈ, ਉਹ ਸਾਰੀ ਇਹਦਾ ਗੱਲ ਇਹਨੂੰ ਆਪਾਂ ਅਸੀਂ ਉਹਦੇ ਵਿਚਾਰ ਕਰਾਂਗੇ ਸ਼੍ਰੋਮਣੀ ਕਮੇਟੀ ਨਾਲ, ਪ੍ਰਧਾਨ ਜੀ ਨਾਲ ਵੀ, ਜਥੇਦਾਰ ਅਕਾਲ ਤਖਤ ਨਾਲ ਵੀ, ਤਾਂ ਕਿ ਜੋ ਮੰਦਭਾਗੀ ਜੋ ਘਟਨਾ ਹੋ ਰਹੀਆਂ ਨੇ ਉਹਨਾਂ ਨੂੰ ਰੋਕਿਆ ਜਾ ਸਕੇ ਔਰ ਜੋ ਸਿੱਖ ਸੰਗਤ ਤੇ ਬਹੁਤ ਵੱਡਾ ਰੋਸ ਚੱਲ ਰਿਹਾ ਹੈ, ਉਹਦਾ ਵੀ ਉਹਨੂੰ ਆਪਾਂ ਨੂੰ ਕੁਛ ਹੌਸਲਾ ਕੁਝ ਧੀਰਜ ਹੋ ਸਕੇ ਜੋ ਇਹ ਜੋ ਗਲਤ ਕੰਮ ਹੋ ਰਹੇ ਨੇ। ਇਸ ਕਰਕੇ ਜੋ ਸੰਗਤ ਆਈ ਹੈ, ਸਾਰਿਆਂ ਦਾ ਅਸੀਂ ਜੀ ਆਇਆਂ ਕਹਿੰਦੇ ਹਾਂ, ਧੰਨਵਾਦ ਕਰਦੇ ਹਾਂ ਜੋ ਇੱਥੇ ਇਸ ਘਟਨਾ ਦੇ ਸੰਬੰਧ ਸੁਣ ਕੇ ਆਏ ਨੇ ਔਰ ਸਾਰੀ ਸੰਗਤ ਦਾ ਬਹੁਤ ਧੰਨਵਾਦ ਕਰਦੇ ਹਾਂ। ਔਰ ਜੋ ਇਸ ਤੋਂ ਅੱਗੇ ਜੋ ਉਪਰਾਲਾ ਕੀਤਾ ਜਾਣਾ ਹੈ ਸ਼੍ਰੋਮਣੀ ਕਮੇਟੀ ਵੱਲੋਂ, ਜਥੇਦਾਰ ਅਕਾਲ ਤਖਤ ਵੱਲੋਂ, ਉਹ ਮੈਂ ਜ਼ਿੰਮੇਵਾਰੀ ਚੱਕੀ ਹੈ, ਉਹਦਾ ਜਲਦੀ ਇਹਦਾ ਹੀ ਉਹ ਰਿਪੋਰਟ ਦੇ ਕੇ ਇਹਦਾ ਹੱਲ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਔਰ ਜੋ ਪ੍ਰਸ਼ਾਸਨ ਨਾਲ ਵੀ ਜੋ ਗੱਲ ਕਰਨੀ ਹੈ, ਜੋ ਸੀਨੀਅਰ ਅਫਸਰਾਂ ਨਾਲ ਗੱਲ ਕਰਨੀ ਹੈ, ਉਹਦੇ ਬਾਰੇ ਵੀ ਜੋ ਪ੍ਰੋਗਰਾਮ ਲਿਖਿਆ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਦਰਸ਼ਨ ਸਿੰਘ ਜੀ, ਛੋਟਾ ਜਿਹਾ ਸਵਾਲ ਹੈਗਾ ਵੀ ਜਿਸ ਤਰ੍ਹਾਂ ਸਾਰੇ ਧਰਮਾਂ ਦਾ ਆਪਾਂ ਸਤਿਕਾਰ ਕਰਦੇ ਹਾਂ, ਚਾਹੇ ਹਿੰਦੂ ਧਰਮ ਹੈ, ਚਾਹੇ ਮੁਸਲਮਾਨ ਧਰਮ ਹੈ, ਹਮੇਸ਼ਾ ਗੁਰੂ ਗ੍ਰੰਥ ਸਾਹਿਬ ਨੂੰ ਨਿਸ਼ਾਨਾ ਹੀ ਕਿਉਂ ਬਣਾਇਆ ਜਾਂਦਾ ਹੈ?
ਦੇਖੋ ਜੀ, ਇਹ ਜੋ ਗੁਰੂ ਸਾਹਿਬ ਦੇ ਜੋ ਪ੍ਰਤਾਪ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਜੋ ਸਤਿਕਾਰ ਹੈ ਸਿੱਖ ਕੌਮ ਦਾ, ਉਹ ਬਾਕੀ ਧਰਮਾਂ 'ਚ ਮੈਂ ਸਮਝਦਾ ਕਿ ਉਹ ਇੰਨਾ ਹੈ ਨਹੀਂ। ਇਹ ਉਹਨਾਂ ਨੂੰ ਸ਼ਾਇਦ ਇਸ ਵਾਸਤੇ ਕੋਈ ਕਿਹੜਾ ਹੈ ਜਾਂ ਉਹਨਾਂ ਕੋਈ ਤਲਖੀ ਹੈ ਔਰ ਜਾਂ ਇਹ ਇਸ ਨੂੰ ਸਿੱਖ ਧਰਮ ਕੋ ਕੋਈ ਨੁਕਸਾਨ ਪਹੁੰਚਾਉਣ ਵਾਸਤੇ ਇਹਦੇ ਪਿੱਛੇ ਕੋਈ ਏਜੰਸੀਆਂ ਕੰਮ ਕਰ ਰਹੀਆਂ ਨੇ, ਕੁਛ ਤਾਕਤਾਂ ਕੰਮ ਕਰ ਰਹੀਆਂ ਨੇ, ਇਸ ਕਰਕੇ ਇਹ ਜਿਹੜਾ ਹੈ ਉਹ ਕੰਟਰੋਲ ਨਹੀਂ ਹੋ ਰਿਹਾ। ਉਹਦੇ ਬਾਰੇ ਸਿੱਖ ਸੰਗਤ ਵੀ ਹੁਣ ਬਹੁਤ ਸਾਵਧਾਨ ਹੋਈ ਹੈ, ਪ੍ਰਸ਼ਾਸਨ ਸਾਵਧਾਨ ਉਸ ਨੂੰ ਹੈ ਔਰ ਕੋਸ਼ਿਸ਼ ਕਰਾਂਗੇ ਸ਼੍ਰੋਮਣੀ ਕਮੇਟੀ ਵੱਲੋਂ ਇਹਨਾਂ ਨੂੰ ਇਹਦਾ ਜੋ ਇਲਾਜ ਹੈ ਉਹਦਾ ਕੀਤਾ ਜਾਵੇ, ਇਸ ਨੂੰ ਰੋਕਣ ਦਾ, ਤਾਂ ਕਿ ਜੋ ਇਹ ਵਰਤਾਰਾ ਚੱਲ ਰਿਹਾ ਇਹਨੂੰ ਰੋਕਿਆ ਜਾ ਸਕੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਜਿਸ ਤਰ੍ਹਾਂ ਬੰਡਾਲਾ ਦੇ ਵਿੱਚ ਬੇਅਦਬੀ ਕਾਂਡ ਹੋਇਆ ਹੈ ਤੇ ਜੇ ਸੰਗਤਾਂ ਨੂੰ ਇਨਸਾਫ ਸਰਕਾਰ ਦੇ ਵੱਲੋਂ ਨਹੀਂ ਮਿਲਦਾ ਤੇ ਫਿਰ ਸੰਗਤਾਂ ਨੂੰ ਆਪਣੇ ਹੱਥੀਂ ਕਾਨੂੰਨ ਕਿਉਂ ਲੈਣਾ ਪੈਂਦਾ?
ਤੇ ਇਸੇ ਗੱਲੋਂ ਤਾਂ 2015 ਤੋਂ ਇਨਸਾਫ ਨਹੀਂ ਮਿਲਦਾ ਸੀ ਤੇ ਤਾਂ ਹੱਥ ਦੇ ਵਿੱਚ ਕਾਨੂੰਨ ਲੈਣਾ ਪਿਆ। ਤੇ ਹੁਣ ਵੇਖੋ, ਜੇ ਅੱਗੇ ਵੀ ਨਹੀਂ ਕੋਈ ਇਨਸਾਫ ਮਿਲਦਾ ਤੇ ਫਿਰ ਇਹ ਸਰਕਾਰ ਮਤ ਸੋਚੇ ਵੀ ਅੱਗੇ ਤੋਂ ਇਹੋ ਜਿਹੀ ਘਟਨਾ ਨਹੀਂ ਵਾਪਰੀ। ਜੇ ਸਾਡੇ ਗੁਰੂ ਗ੍ਰੰਥ ਸਾਹਿਬ ਜੀ, ਸਾਡੇ ਪਿਓ ਦੀ ਕੋਈ ਆ ਕੇ ਪੱਗ ਨੂੰ ਹੱਥ ਪਾਊਗਾ ਤੇ ਫਿਰ ਉੱਥੇ ਜਿਹੜੇ ਪੁੱਤਰ ਨੇ ਉਹਨਾਂ ਤੋਂ ਬਰਦਾਸ਼ਤ ਤੁਸੀਂ ਦੱਸ ਦਿਓ ਵੀ ਕੋਈ ਕਰ ਲੂਗਾ? ਨਹੀਂ ਹੁੰਦਾ ਬਰਦਾਸ਼ਤ। ਉਦੋਂ ਫਿਰ ਉਸ ਮੌਕੇ ਤੇ ਉਹਦਾ ਫੜੇ ਜਾਣਾ ਤੇ ਫਿਰ ਇਹ ਤਾਂ ਘਟਨਾ ਹੋਣੀ ਅਨਭਾਵੀ ਹੈ, ਤਾਂ ਹੋਣੀ ਹੋਣੀ ਹੈ ਜੀ।
ਵੀਰ ਜੀ, ਜਿਵੇਂ ਸਿਰਮੌਰ ਸੰਸਥਾ ਹੈ SGPC ਸਿੱਖਾਂ ਦੀ, ਉਹਦਾ ਪ੍ਰਤੀਕਰਮ ਹੈ ਇਸ ਬੇਅਦਬੀ ਕਾਂਡ ਤੇ ਕੀ ਹੈ?
ਵੇਖੋ, ਸ਼੍ਰੋਮਣੀ ਕਮੇਟੀ ਮੈਂ ਜਿਵੇਂ ਅੱਗੇ ਵੀ ਦੱਸਿਆ ਵੀ ਆਪਣੇ ਜ਼ਿੰਮੇਵਾਰੀਆਂ ਤੋਂ ਭੱਜੀ ਹੋਈ ਕਮੇਟੀ ਹੈ। ਤੇ ਉਹਦੇ ਵਿੱਚ ਚਲੋ ਜੇ ਹੋਰ ਨਹੀਂ ਕੋਈ ਸ਼ੇ ਕਰ ਸਕਦੇ ਵੀ ਸਹਾਇਤਾ ਨਹੀਂ ਕਰ ਸਕਦੇ, ਕੋਈ ਸਕੂਲ ਨਹੀਂ ਖੋਲ੍ਹ ਸਕਦੇ ਜਾਂ ਹਜੇ ਇਹ ਕੋਈ ਇਲਾਜ ਨਹੀਂ ਕਰਾ ਸਕਦੇ ਜੀ, ਈਸਾਈ ਮਤ ਪਤਾ ਵੀ ਇਹ ਚੀਜ਼ਾਂ ਕਰ ਕਰਕੇ ਆਪਣੇ ਨਾਲ ਲੋਕਾਂ ਨੂੰ ਰਲਾ ਕੇ ਤੇ ਭੜਕਾਉਂਦਾ ਪਿਆ ਹੈ। ਅਸੀਂ ਤਾਂ ਇਹ ਗੱਲ ਆਹਨੇ ਆ ਵੀ ਸ਼੍ਰੋਮਣੀ ਕਮੇਟੀ ਜਥੇਦਾਰ ਅਕਾਲ ਤਖਤ ਤੋਂ ਐਲਾਨ ਕਰੇ ਵੀ ਜਿੱਥੇ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ ਉੱਥੇ ਸੋਧਾ ਲੱਗੇਗਾ, ਤੇ ਜੇ ਸਰਕਾਰ ਕੋਈ ਸੋਧਾ ਲਾਉਣ ਵਾਲਿਆਂ ਤੇ ਕਾਰਵਾਈ ਕਰਦੀ ਹੈ ਜਾਂ ਪਰਚਾ ਕਰਦੀ ਹੈ ਤੇ ਉਹਦੀ ਫਿਰ ਸ਼੍ਰੋਮਣੀ ਕਮੇਟੀ ਜ਼ਿੰਮੇਵਾਰੀ ਲਵੇਗੀ।
ਪ੍ਰਧਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਸਾਹਿਬ, ਬੰਡਾਲਾ ਦੇ ਵਿੱਚ ਕੱਲ੍ਹ ਤੁਸੀਂ ਮੌਕੇ ਦੇ ਵਿੱਚ ਪਹੁੰਚੇ ਸੀ ਜਿੱਥੇ ਕਿ ਬੇਅਦਬੀ ਕਾਂਡ ਫਿਰੋਜ਼ਪੁਰ ਵਿੱਚ ਹੋਇਆ ਸੀਗਾ, ਤੁਹਾਨੂੰ ਕਿਵੇਂ ਲੱਗਦਾ?
ਵੇਖੋ ਜੀ, ਗੱਲ ਕਿਹੜੀ ਬੇਅਦਬੀ ਹੋਈ ਉਹ ਸ਼ਬਦਾਂ 'ਚ ਅਸੀਂ ਬਿਆਨ ਨਹੀਂ ਕਰ ਸਕਦੇ। ਦੋ ਜਹਾਨ ਦਾ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਹੋਵੇ, ਸਾਡੇ ਕਲਗੀਧਰ ਪਾਤਸ਼ਾਹ ਜੀ, ਕਿਹਨਾਂ ਨੂੰ ਹੱਥੀਂ ਗਰਾਈ ਦੇ ਕੇ ਗਏ ਹੋਣ ਹਜ਼ੂਰ ਸਾਹਿਬ ਧਰਤੀ ਤੇ। ਜੀ। ਤੇ ਇੱਥੋਂ ਕੋਈ ਦੁੱਖੀ ਤਿੱਕੀ ਉੱਠ ਕੇ ਗੁਰੂ ਸਾਹਿਬ ਦੀ ਬੇਅਦਬੀ ਕਰੇ ਤੇ ਇਦੂੰ ਸਾਡੇ ਲਈ ਇਸ ਦੇਸ਼ ਨੂੰ ਆਜ਼ਾਦ ਕਰਾਇਆ, ਸਾਡੇ ਬਜ਼ੁਰਗਾਂ ਨੇ ਖੂਨ ਡੋਲ੍ਹਿਆ ਜੀ, ਜੀ। ਫਾਂਸੀਆਂ ਦੇ ਰੱਸੇ ਚੁੰਮੇ ਦੇਸ਼ ਨੂੰ ਆਜ਼ਾਦ ਕਰਾਉਣ ਲੱਗਿਆਂ। ਹਾਂਜੀ। ਤੇ ਅੱਜ ਇਸ ਦੇਸ਼ 'ਚ ਸਾਡੇ ਇਸ਼ਟ ਦੀ, ਸਾਡੇ ਗੁਰੂ ਦੀ ਬੇਅਦਬੀ ਹੋਵੇ ਤੇ ਸਾਡੀ ਕੌਮ ਲਈ ਏਦੂੰ ਕੋਈ ਪੰਜਾਬ ਦੀ ਧਰਤੀ ਤੇ ਹਿੰਦੁਸਤਾਨ ਦੇ ਵਿੱਚ ਰਹਿਣ ਦੀ ਕੋਈ ਮਾੜੀ ਗੱਲ ਨਹੀਂ ਹੈਗੀ। ਤੇ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਆ, 295 ਦੀ ਧਾਰਾ ਦਾ ਪਰਚਾ ਕੱਟ ਕੇ ਉਹ ਸਾਡੇ ਹੱਥ ਤਿੰਨ ਟੁਕੜਿਆਂ ਦਾ ਕਾਗਜ਼, ਦੋ ਟੁਕੜਿਆਂ ਦਾ ਕਾਗਜ਼ ਫੜਾ ਦਿੰਦੇ ਆ, ਵੇਖੋ ਜੀ ਪਰਚਾ ਦਰਜ ਕਰਤਾ ਹੈ। ਪਹਿਲੀ ਗੱਲ ਤਾਂ ਪ੍ਰਸ਼ਾਸਨ ਉਹਦਾ ਕਿਹੜਾ ਚਲਾਨ ਹੀ ਟੂ ਕੋਰਟ ਨਹੀਂ ਕਰਦਾ। ਕਿਹੜਾ ਵੀ ਆਈਓ ਲੱਗਦਾ ਉਹਦਾ 3 ਮਹੀਨੇ ਤੋਂ 2 ਸਾਲ ਦਾ ਉਹਦਾ ਲੱਗਦਾ ਜਾਂਦਾ, ਉਹਦਾ ਚਲਾਨ ਟੂ ਕੋਰਟ ਹਾਈ ਉੱਥੋਂ ਆਪਣੇ ਚੰਡੀਗੜ੍ਹ ਤੋਂ ਉਹਦੀ ਸੈਕਟਰੀਏਟ ਤੋਂ ਮਨਜ਼ੂਰੀ ਲੈਣੀ ਪੈਂਦੀ ਆ। ਜੀ, ਜੀ। ਦੂਸਰੀ ਗੱਲ, ਕੌਮ ਇੱਕ ਪਲੇਟਫਾਰਮ ਤੇ ਇਕੱਠੀ ਹੋ ਕੇ ਸੰਘਰਸ਼ ਲੜੇ। ਅੱਜ ਇੱਥੇ ਬੰਡਾਲੇ ਪਿੰਡ 'ਚ ਕਿਹੜੀ ਬੇਅਦਬੀ ਹੋਈ ਆ, ਹਾਂਜੀ। ਸੰਗਤਾਂ ਬਾਹਰੋਂ ਦੂਰੋਂ ਦੂਰੋਂ ਆਈਆਂ ਨੇ, ਸੰਤ ਮਹਾਂਪੁਰਖ ਵੀ ਆਏ ਆ, ਸਿੱਖ ਜਥੇਬੰਦੀਆਂ ਔਰ ਸ਼੍ਰੋਮਣੀ ਪ੍ਰਬੰਧਕ ਕਮੇਟੀ ਵੀ ਆਈ ਆ ਜੀ। ਫਿਰ ਲਾਗੇ ਦੇ ਪਿੰਡਾਂ ਦੇ ਲੋਕ ਵਸਦੇ ਆ ਇੱਥੇ, 10-20 ਪਿੰਡ ਨੇ, 50 ਪਿੰਡ ਹੋਣਗੇ, ਵੀ ਸਾਰੇ ਜੇ ਗੁਰੂ ਦੀ ਗੱਲ ਹੁੰਦੀ ਤੇ ਸਾਰਾ ਨਗਰ ਸਣੇ ਭੈਣਾਂ ਮਾਤਾਵਾਂ ਇੱਥੇ ਆਣ ਕੇ ਬੈਠ ਜਾਂਦੀਆਂ। ਤੇ ਸਰਕਾਰਾਂ ਨੂੰ ਵੀ ਪਤਾ ਲੱਗਦਾ ਵੀ ਗੁਰੂ ਦੀ ਇਹਨਾਂ ਦੇ ਸਿੱਖਾਂ ਨਾਲ ਘਟਨਾ ਵਾਪਰੀ ਆ। ਜੀ, ਜੀ। ਤੇ ਉਹ ਵੀ ਸਾਡੇ ਹੁਣ ਭੇਤੀ ਹੋ ਚੁੱਕੇ, ਉਹਨਾਂ ਨੂੰ ਪਤਾ ਲੱਗਾ ਵੀ ਇੱਕ ਦੋ ਦਿਨ ਰੌਲਾ ਪਾ ਦੇ ਬਾਅਦ ਟਿਕ ਕੇ ਬਹਿ ਜਾਂਦੇ ਆ, ਚੁੱਪ ਕਰ ਜਾਂਦੇ ਆ। ਕਿੰਨਾ ਚਿਰ ਸਾਡੇ ਮਨ 'ਚ ਇਹ ਗੱਲ ਨਹੀਂ ਨਿਕਲਦੀ, ਗੁਰੂ ਪ੍ਰਤੀ ਅਸੀਂ ਸ਼ਰਧਾ ਨਹੀਂ ਰੱਖਦੇ, ਹਰ ਸਿੱਖ, ਹਰ ਨੌਜਵਾਨ, ਹਰ ਬਜ਼ੁਰਗ, ਹਰ ਇਹਦੇ ਚੇਤ ਨਹੀਂ ਹੁੰਦਾ, ਓਨਾ ਚਿਰ ਵੀਰੋ ਇਸੇ ਤਰ੍ਹਾਂ ਹੀ ਕੰਮ ਚੱਲਦਾ ਰਹੂਗਾ। ਹੁਣ ਜਿਹੜੀ ਕੱਲ੍ਹ ਕਾਰਵਾਈ ਹੋਈ ਆ, ਘਟਨਾ ਵਾਪਰੀ ਆ, ਤੇ ਉਹਦੇ ਤੇ ਜੋ ਸਾਡੇ ਮਨ 'ਚ ਦੁੱਖ ਸੀਗਾ, ਉਹ ਨੌਜਵਾਨਾਂ ਦੇ ਮਨ 'ਚ, ਮੈਂ ਇੱਥੇ ਮੌਜੂਦਾ ਸੀ ਉਦੋਂ ਕਦੋਂ ਘਟਨਾ ਵਾਪਰੀ ਆ ਜੀ। ਜੋ ਨੌਜਵਾਨਾਂ ਨੇ ਕੀਤੇ, ਉਹਨੂੰ ਤਸੱਲੀ ਕਰਾਈ ਆ ਬੰਦੇ ਦੀ ਜੀ। ਉਹ ਸ਼ਰੇਆਮ ਕਹਿ ਰਿਹਾ ਸੀ ਵੀ ਮੈਂ ਉਹ ਪ੍ਰਭੂ ਦਾ ਨਾਮ ਲੈ ਰਿਹਾ ਸੀ ਬੰਦਾ, ਵੀ ਮੈਨੂੰ ਪ੍ਰਭੂ ਬਚਾਓ। ਵੀ ਹੁਣ ਪ੍ਰਸ਼ਾਸਨ ਉਹਦੀ ਗੰਭੀਰਤਾ ਨਾਲ ਕਾਰਵਾਈ ਕਰਕੇ ਤੋਂ ਅਸਲੀ ਮੁੱਢ ਤੱਕ ਪਹੁੰਚਿਆ ਜਾਵੇ। ਦੂਸਰੀ ਗੱਲ, ਮੈਂ ਰਾਗੀ ਢਾਡੀ ਗ੍ਰੰਥੀਆਂ ਨੂੰ ਬੇਨਤੀ ਕਰਾਂਗਾ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਆ ਗਿਆ ਏ, ਕੋਈ ਉਹਦੇ ਘਰੇ ਗ੍ਰੰਥੀ ਨਾ ਜਾਵੇ, ਕੋਈ ਰਾਗੀ ਨਾ ਜਾਵੇ ਜੀ, ਕੋਈ ਕਥਾਵਾਚਕ ਨਾ ਜਾਵੇ। ਮੈਂ ਸਾਰੀ ਸੰਗਤ ਸਾਹਮਣੇ ਕਹਿਣਾ ਚਾਹੁੰਦਾ, ਸਾਡੇ ਅਕਾਲ ਤਖਤ ਦਾ ਹੁਕਮਨਾਮਾ ਹੈ, ਜੇ ਕੋਈ ਕੱਲ੍ਹ ਨੂੰ ਗਿਆ ਤਾਂ ਅਸੀਂ ਉਹਦੇ ਤੇ ਕਾਨੂੰਨੀ ਕਾਰਵਾਈ ਕਰਾਵਾਂਗੇ, ਚਾਹੇ ਗ੍ਰੰਥੀ ਹੋਵੇ, ਚਾਹੇ ਰਾਗੀ ਹੋਵੇ, ਚਾਹੇ ਪ੍ਰਚਾਰਕ ਹੋਵੇ। ਇਹ ਸਾਡੀ ਸਿੱਧੀ ਗੱਲ ਮੈਂ ਠੋਕ ਕੇ ਕਹਿ ਰਿਹਾ। ਚਲੋ ਅੱਗੇ ਤਾਂ ਅਸੀਂ ਕਰਦੇ ਸੀ ਇੱਥੇ, ਹੁਣ ਅਕਾਲ ਤਖਤ ਸਾਹਿਬ ਤੋਂ ਆਇਆ ਆਦੇਸ਼, ਉਹਦੀ ਅਸੀਂ ਪਾਲਣਾ ਕਰਾਂਗੇ। ਉਹਨਾਂ ਤੇ ਵੀ ਜੇ ਕੋਈ ਕਰੇਗਾ ਕਿ ਗੰਭੀਰਤਾ ਦੇ 295 ਪਰਚਾ ਕਰਾਉਣ ਪਿੱਛੇ ਨਹੀਂ ਹਟਾਂਗਾ ਮੈਂ ਉਹਨਾਂ ਦੇ ਵੀ। ਇਹ ਜੀ।
ਪ੍ਰਧਾਨ ਸਾਹਿਬ, ਸ਼ਾਰਟ ਦੇ ਵਿੱਚ ਗੱਲ ਕਰੀਏ, 15 ਦਿਨ ਪਹਿਲਾਂ ਹੁਸ਼ਿਆਰਪੁਰ ਦੇ ਵਿੱਚ ਬੇਅਦਬੀ ਹੋਈ ਸੀਗੀ।
15 ਦਿਨਾਂ ਬਾਅਦ ਬੰਡਾਲਾ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ ਬੇਅਦਬੀ ਹੋ ਜਾਂਦੀ ਹੈ। lok sabha ਚੋਣਾਂ ਦੇ ਦੌਰਾਨ ਜਾਂ ਬੇਅਦਬੀ ਹੁੰਦੀ ਜਾਂ ਵਿਧਾਨ ਸਭਾ ਚੋਣਾਂ ਦੇ ਦੌਰਾਨ ਬੇਅਦਬੀ ਕੀਤੀ ਜਾਂਦੀ ਹੈ, ਕੀ ਕਾਰਨ ਹੈ?
ਵੇਖੋ, ਨਾ ਤਾਂ ਮੈਂ ਇਹਨੂੰ lok sabha ਚੋਣਾਂ ਦੀ ਗੱਲ ਕਰਦਾ ਤੇ ਨਾ ਵਿਧਾਨ ਸਭਾ ਚੋਣਾਂ ਦੀ ਗੱਲ ਕਰਦਾ ਜਿਹੜਾ ਸਾਡਾ ਦੁਸ਼ਮਣ ਹੈ, ਉਹ ਸਾਡੇ ਨੌਜਵਾਨਾਂ ਨੂੰ ਇੱਕੋ ਚੱਕਰ ਤੇ ਲੱਗਾ ਵੀ ਕਿਸੇ ਤਰੀਕੇ ਨਾਲ ਗੁਰੂ ਗ੍ਰੰਥ ਸਾਹਿਬ ਨੂੰ ਪਿੱਛੇ ਕੀਤਾ ਜਾਵੇ ਫਿਰ ਇੱਥੇ ਬੜੇ ਆਏ ਪਿੱਛੇ ਕਰਨ ਵਾਲੇ, ਔਰੰਗਜ਼ੇਬ ਆਇਆ, ਨਾਦਰ ਸ਼ਾਹ ਆਇਆ, ਅਬਦਾਲੀ ਆਇਆ, ਇੰਦਰਾ ਗਾਂਧੀ ਨੇ ਕੋਸ਼ਿਸ਼ ਕਰਕੇ ਵੇਖ ਲਈ, ਸ੍ਰੀ ਦਰਬਾਰ ਸਾਹਿਬ ਤੇ ਅਟੈਕ ਕਰਾ ਕੇ ਵੇਖ ਲਿਆ ਆ ਦੂਜਾ ਕਿਹੜਾ ਆਪਣਾ ਸਰਸੇ ਵਾਲਾ ਗੁਰਮੀਤ ਰਾਮ ਰਹੀਮ, ਉਹਨੇ ਵੀ ਗੁਰੂ ਸਾਹਿਬ ਦੀ ਬੇਅਦਬੀ ਕਰਾ ਕੇ ਪੰਗਾ ਲੈ ਕੇ ਜੇਲ੍ਹ 'ਚ ਬੈਠਾ ਸੜ ਰਿਹਾ, ਜੇਲ੍ਹ 'ਚ ਸੜ ਰਿਹਾ।
ਜੀ। ਜੀ। ਜੀ।
ਉਹ ਹਨੀਪ੍ਰੀਤ ਲੱਭਣੀ ਕਿੱਥੇ ਗਈ ਅੱਜ ਕੱਲ੍ਹ? ਤੇ ਸਾਡੇ ਧਰਮ ਨਾਲ ਕਿੰਨੇ ਵੀ ਅੱਖ ਚੱਕ ਕੇ ਵੇਖੀ ਆ। ਫਿਰ ਖਾਲਸਾ ਪੰਥ ਦੁਨੀਆ ਵਿੱਚ ਨਾਂ ਚੱਲ ਰਿਹਾ ਕੌਮ ਦਾ, ਦੁਨੀਆ ਵਰਲਡ ਵਿੱਚ, ਤੇ ਗੁਰੂ ਨਾਨਕ ਦੀ ਗੱਲ ਹੋ ਰਹੀ ਆ। ਫਿਰ ਸਾਡੇ ਕਿਹੜੇ ਵਿਰੋਧੀ ਆਏ, ਉਹ ਅੱਜ ਤੱਕ ਲੱਭੇ ਨਹੀਂ ਕਿੱਥੇ ਸੜ ਕੇ ਕਿਹੜੀ ਖੁੱਡਾਂ 'ਚ ਵੜ ਗਏ ਨੇ। ਉਹਨਾਂ ਨੂੰ ਸਿੱਧਾ ਚੈਲੰਜ ਆ, ਜੇ ਗੱਲ ਕਰਨੀ ਸਾਡੀ ਅੱਖ ਨਾਲ ਅੱਖ ਪਾ ਕੇ ਗੱਲ ਕਰਨ, ਜੇ ਸਾਡੇ ਨਾਲ ਕੋਈ ਗੱਲ ਸਿੱਧੀ ਬਹਿ ਕੇ ਕਰਨ। ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਉਹਨਾਂ ਦੇ ਪੱਲੇ ਕੱਖ ਨਹੀਂ ਪੈਣਾ। ਇਸ ਗੱਲ ਤੋਂ ਆਪਦੇ ਬਾਜ ਆ ਜਾਣ, ਨਹੀਂ ਤਾਂ ਅਸੀਂ ਅਗਲੇ ਦਿਨਾਂ 'ਚ ਇਦੋਂ ਵੀ ਤਿੱਖੇ ਸੰਘਰਸ਼ ਕਰਾਂਗੇ ਜੀ।
ਪ੍ਰਧਾਨ ਸਾਹਿਬ, ਜੇ ਪ੍ਰਸ਼ਾਸਨ ਨੌਜਵਾਨਾਂ ਤੇ ਕਾਰਵਾਈ ਕਰਕੇ ਪਰਚੇ ਕਰਦਾ, ਫਿਰ ਤੁਹਾਡਾ ਸਟੈਂਡ ਕੀ ਹੈ?
ਕੱਲ੍ਹ ਵੀ ਦੱਸ ਚੁੱਕੇ ਹਾਂ, ਅੱਜ ਵੀ ਦੱਸ ਚੁੱਕੇ ਹਾਂ, ਜੇ ਨੌਜਵਾਨਾਂ ਦੇ ਪਰਚੇ ਦਰਜ ਹੁੰਦੇ ਨੇ, ਬੇਸ਼ੱਕ ਉਹਨਾਂ ਵਿੱਚ 10 ਵੀ ਹੈ, ਸਾਰੇ ਅਸੀਂ ਵੀ ਵਿੱਚ ਉਹਨਾਂ ਦੇ ਜੀ, ਫਿਰ ਅਸੀਂ ਪਿੱਛੇ ਨਹੀਂ ਹਟਾਂਗੇ। ਨੌਜਵਾਨਾਂ ਨੂੰ, ਕੌਮ ਨੂੰ ਕਹਾਂਗੇ ਜੋ ਵੀ ਇੱਥੇ ਸਾਰੀ ਹੁਣ ਕੌਮ ਇੱਕ ਪਲੇਟ, ਸ਼੍ਰੋਮਣੀ ਕਮੇਟੀ ਵੀ ਆ ਗਈ, ਸਿੱਖ ਜਥੇਬੰਦੀ ਵੀ ਆ ਗਈਆਂ ਨੇ, ਨਿਹੰਗ ਸਿੰਘ ਵੀ ਬੈਠੇ ਨੇ, ਸਾਰੇ ਦਲ ਪੰਥ ਵੀ ਬੈਠੇ ਨੇ। ਫਿਰ ਇਹਨਾਂ ਨੂੰ ਬੇਨਤੀ ਕਰਾਂਗਾ ਵੀ ਜਿਹੜਾ ਕੌਮ ਸਲਾਹ ਕਰਕੇ ਵਿਚਾਰ ਕਰਕੇ ਪ੍ਰੋਗਰਾਮ ਦੇਵੇਗੀ, ਚਾਹੇ ਡੀਸੀ ਦਫ਼ਤਰ ਹੋਵੇ ਚਾਹੇ ਰੋਡ ਹੋਵੇ, ਉੱਥੇ ਮੋਰਚਾ ਲਾਵਾਂਗੇ ਜੀ। ਜੇ ਸਾਡੇ ਨੌਜਵਾਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਨੇ ਕਹਿਤਾ ਹੈ ਵੀ ਉਹਨਾਂ ਦੋਸ਼ੀਆਂ ਵਾਲੇ ਪ੍ਰਸ਼ਾਸਨ ਲੱਗੇ ਵੀ ਨੌਜਵਾਨਾਂ ਨੂੰ ਘਰਾਂ 'ਚੋਂ ਪਰੇਸ਼ਾਨ ਨਾ ਕਰੇ। ਜੇ ਨੌਜਵਾਨਾਂ ਨੂੰ ਸਾਨੂੰ ਝੂਠਾ ਪ੍ਰਸ਼ਾਸਨ ਪਰੇਸ਼ਾਨ ਕਰੂਗਾ ਤੇ ਫਿਰ ਅਸੀਂ ਅਗਲੇ ਪ੍ਰੋਗਰਾਮ ਦੇਣ ਨੂੰ ਸਾਨੂੰ ਮਜਬੂਰ ਹੋਣਾ ਪਊ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ ਜੀ, ਜਿਸ ਤਰ੍ਹਾਂ ਬੰਡਾਲਾ ਦੇ ਵਿੱਚ ਬੇਅਦਬੀ ਕਾਂਡ ਹੋਇਆ ਕੱਲ, ਇਸ ਸਾਰੀ ਬੇਅਦਬੀ ਦੇ ਕਾਂਡ ਨੂੰ ਕਿਵੇਂ ਵੇਖਦੇ ਹੋ?
ਦੇਖੋ, ਇਹ ਬੜੀ ਮੰਦਭਾਗੀ ਜਿਹੜੀ ਖਬਰ ਜਿਹੜੀ ਕੱਲ 2, 2:30, 3 ਵਜੇ ਦੇ ਵਿੱਚ ਵਿੱਚ ਹੋਈ ਆ, ਤੇ ਇੱਕ ਦੱਸ ਰਹੇ ਕਿ ਮੰਦਬੁੱਧੀ ਆ, ਪਰ ਮੰਦਬੁੱਧੀ ਹੈ ਨਹੀਂ। ਆਪਾਂ ਤਕਰੀਬਨ ਜਿੱਥੇ ਵੀ ਬੇਅਦਬੀਆਂ ਹੁੰਦੀਆਂ, ਆਪਾਂ ਉੱਥੇ ਮਤਲਬ ਗੁਰੂ ਸਾਹਿਬ ਸਾਡੇ ਕੋਲ ਸੇਵਾ ਲੈਂਦੇ, ਆਪਾਂ ਜਾਂਦੇ ਆ, ਤੇ ਕਾਫੀ ਥਾਂ ਤੇ 100 ਚੋਂ 90% ਇਹੀ ਪ੍ਰਸ਼ਾਸਨ ਵੱਲੋਂ ਕਿਹਾ ਜਾਂਦਾ ਕਿ ਮੰਦਬੁੱਧੀ ਆ।
ਜੀ ਜੀ।
ਤੇ ਮੈਂ ਦੱਸਣਾ ਚਾਹੁੰਦਾ ਕਿ ਪ੍ਰਸ਼ਾਸਨ ਨੂੰ ਮੰਦਬੁੱਧੀ ਕੇਵਲ ਸਾਡੇ ਗੁਰੂ ਘਰਾਂ ਵਿੱਚ ਹੀ ਆਉਂਦੇ ਆ। ਕੋਈ ਥਾਣੇ ਨਹੀਂ ਜਾ ਸਕਦਾ, ਕੋਈ ਅਫਸਰਾਂ ਨੂੰ ਨਹੀਂ ਫੜ ਸਕਦਾ, ਕੋਈ ਏਡੇ ਏਡੇ ਵੱਡੇ ਕਰੰਟ ਦੇ ਮੀਟਰ ਲੱਗੇ ਪਏ ਆ, ਤਾਰਾਂ ਲੱਗੀਆਂ, ਉਹਨਾਂ ਤੇ ਨਹੀਂ ਹੱਥ ਕੋਈ ਲਾਉਂਦਾ।
ਕੋਈ ਕਿਤੇ ਦੁਕਾਨ 'ਚ ਲੁੱਟ ਖੋਹ ਨਹੀਂ ਕਰਦਾ। ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਿਉਂ ਨਿਸ਼ਾਨਾ ਬਣਾਇਆ ਜਾਂਦਾ ਮੰਦਬੁੱਧੀ ਵੱਲੋਂ?
ਜੀ ਜੀ
ਇਹ ਸਿਰੇ ਤੋਂ ਝੂਠੀ ਗੱਲ ਆ। ਇਹ ਤਿਆਰ ਕਰਕੇ ਪਿੱਛੋਂ ਮੰਦਬੁੱਧੀ ਤਿਆਰ ਕਰਕੇ ਗੁਰਦੁਆਰਾ ਸਾਹਿਬ 'ਚ ਭੇਜੇ ਜਾਂਦੇ ਆ, ਤਾਂ ਜੋ ਗੁਰੂ ਗ੍ਰੰਥ ਸਾਹਿਬ ਜੀ ਸਿੱਖਾਂ ਦੇ ਗੁਰੂ ਆ। ਮੈਂ ਪਹਿਲਾਂ ਵੀ ਤੇ ਦੱਸਿਆ ਇਹ ਵੀ ਸਾਰੀ ਦੁਨੀਆ ਵਿੱਚ ਜੋ ਗੁਰੂ ਗ੍ਰੰਥ ਸਾਹਿਬ ਜੀ ਗੁਰੂ ਸਾਡੇ ਦੀ ਥਾਂ ਹੈ ਨਾ, ਹੋਰ ਕਿਸੇ ਵੀ ਧਰਮ ਦੀ ਥਾਂ ਨਹੀਂ। ਤੇ ਗੁਰੂ ਗ੍ਰੰਥ ਸਾਹਿਬ ਜੀ, ਜੋ ਗੁਰੂ ਗ੍ਰੰਥ ਸਾਹਿਬ ਦਾ ਨਿਸ਼ਚਾ ਹੈ, ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਆ, ਸਿਰਫ ਉੱਥੋਂ ਜਿਹੜੇ ਸਾਡੇ ਜਿਹੜੇ ਈਸਾਈ ਮਤ ਪਰਿਵਾਰ ਆ ਕਾਫੀ ਜਿਹੜੇ ਆ ਕਾਫੀ ਦੇਰ ਤੋਂ ਜਿਹੜੇ ਆ ਸਾਡਾ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਆ ਸੋਭਾ ਵਡਿਆਈ ਆ ਦੇਖ ਨਹੀਂ ਰਹੇ ਤੇ ਆਪਣੇ ਪ੍ਰਚਾਰ ਪਿੰਡਾਂ ਵਿੱਚ ਕਰਨ ਦੇ ਝੂਠੇ ਕਾਫੀ ਜਿਹੜੇ ਇਹਨਾਂ ਦੇ ਪਾਦਰੀ ਹੋ ਗਏ, ਜਿਹੜੇ ਕੁਛ ਆ ਝੂਠੇ ਲੋਕਾਂ ਨੂੰ ਦੇਣ ਦੇ ਵੀ ਕਿਤੇ ਬਿਮਾਰੀਆਂ ਠੀਕ ਕਰਨ ਦੇ ਕੋਈ ਕੁਛ ਆ।
ਜੀ, ਜੀ।
ਲੋਕੀ ਇਹਨਾਂ ਤੋਂ ਸੁਚੇਤ ਆ, ਪਤਾ ਲੋਕਾਂ ਨੂੰ ਵੀ ਇਹ ਬੰਦੇ ਝੂਠੇ ਆ ਸਿਰਫ ਉਹਨਾਂ ਨੂੰ ਬਰਦਾਸ਼ਤ ਨਹੀਂ ਇਹ ਚੀਜ਼ ਦਾ, ਉਹ ਤਾਂ ਕਰਕੇ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾ ਰਹੇ ਆ।
ਜੀ।
ਸੋ ਦੋਸਤੋ, ਦਿਓ ਆਪਣੇ ਇਸ ਵੀਡੀਓ ਤੇ ਕਮੈਂਟ, ਤੁਹਾਡਾ ਕੀ ਕਹਿਣਾ ਇਸ ਵੀਡੀਓ ਤੇ? ਸੋ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸੀ, ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।